ਅੰਮ੍ਰਿਤਸਰ ਦੇ ਛੇਹਰਟਾ ਚੌਂਕ ਦੇ ਵਿੱਚ ਵਾਰਡ ਨੰਬਰ ਇੱਕ ਤੋਂ ਗੌਰਵ ਅਰੋੜਾ, ਵਾਰਡ ਨੰਬਰ ਇਕਿਆਸੀ ਤੋਂ ਸਤੀਸ਼ ਬੱਲੂ, ਰਕੇਸ਼ ਕੁਮਾਰ ਰਿੰਕੂ, ਕਾਮਰੇਡ ਸੁਰਿੰਦਰ ਸਿੰਘ ਦੀ ਅਗਵਾਈ 'ਚ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਹੱਕ ਦੇ ਵਿੱਚ ਚੋਣ ਰੈਲੀ ਕਰਵਾਈ ਗਈ। ਇਸ ਮੌਕੇ ਤੇ ਵਾਰਡ ਨੰਬਰ ਇੱਕ ਤੋਂ ਗੌਰਵ ਅਰੋੜਾ ਦੀ ਅਗਵਾਈ ਹੇਠ ਅਕਾਲੀ ਦਲ ਪਾਰਟੀ ਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ। ਇਸ ਮੌਕੇ ਤੇ ਗੁਰਜੀਤ ਸਿੰਘ ਔਜਲਾ, ਡਾਕਟਰ ਰਾਜਕੁਮਾਰ ਵੇਰਕਾ ਨੇ ਸਰੋਪਾ ਪਾ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਪਹੁੰਚੇ ਲੋਕਾਂ ਵਿੱਚ ਕਾਂਗਰਸੀ ਪ੍ਰਤੀ ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ। ਇਸ ਮੌਕੇ ਗੌਰਵ ਅਰੋੜਾ, ਸਤੀਸ਼ ਬੱਲੂ, ਰਕੇਸ਼ ਕੁਮਾਰ ਰਿੰਕੂ, ਕਾਮਰੇਡ ਸੁਰਿੰਦਰ ਸਿੰਘ ਨੇ ਹਾਜ਼ਰ ਹੋਏ ਇਕੱਠ ਨੂੰ ਸੰਬੋਧਨ ਕਰਦਿਆਂ ਗੁਰਜੀਤ ਸਿੰਘ ਔਜਲਾ ਨੂੰ ਵੱਡੇ ਫਰਕ ਨਾਲ ਜਿਤਾਉਣ ਦੀ ਅਪੀਲ ਕੀਤੀ। ਕਾਂਗਰਸ ਲੋਕ ਸਭਾ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੇ ਲੋਕਾਂ ਨਾਲ ਮੁਲਾਕਾਤ ਵੀ ਕੀਤੀ।
ਉਮੀਦਵਾਰ ਨੇ ਆਪਣੀ ਰਿਟਰਨ ਟਿਕਟ ਅਮਰੀਕਾ ਦੀ ਬੁੱਕ ਕਰਾ ਲਈ ਜੇ, ਉਹ ਪੰਜ ਤਰੀਕ ਨੂੰ ਵਾਪਸ ਜਾ ਰਿਹਾ ਹੈ। ਲੇਕਿਨ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਵੀ ਇਹ ਤੁਹਾਡੇ ਭਰਾ ਨੇ ਤੇ ਤੁਹਾਡੇ 'ਚ ਰਹਿਣਾ ਹੈ, ਤੁਹਾਡੇ 'ਚ।
ਹੈਲੋ ਹੈਲੋ, ਇਹ ਰਾਮ ਨਾਲ ਸਰੋਪੇ ਪਾਈ ਜਾਓ ਸਾਰੇ। ਔਜਲਾ ਸਾਹਿਬ ਆਪਣੇ ਘਰ ਦੇ ਵਿੱਚ ਨੇ, ਰਹਿਣਾ ਵੀ ਸਾਰੀ ਉਮਰ ਘਰ ਦੇ ਵਿੱਚ ਹੀ। ਔਜਲਾ ਸਾਹਿਬ, ਤੁਸੀਂ ਜਿੰਦਾਬਾਦ ਜੇ। ਅੱਜ ਹੀ ਵੋਟਾਂ ਨੇ ਜੇਤੂ ਕਰਤਾ ਤੁਹਾਨੂੰ। ਬੱਲੂ ਕੌਂਸਲਰ, ਰਿੰਕੂ ਬਾਬਾ ਜੀ।
ਗੁਰਜੀਤ ਸਿੰਘ ਔਜਲਾ ਜਿੰਦਾਬਾਦ, ਗੁਰਜੀਤ ਸਿੰਘ ਔਜਲਾ।
ਜਿਹੜੀ ਸਾਡੇ ਤੇ ਕੌਂਸਲਰ ਸਾਹਿਬਾਨ ਨੇ ਰੱਖੀ ਸੀ, ਡਾਕਟਰ ਰਾਜਕੁਮਾਰ ਵੇਰਕਾ ਵੀ ਆਏ ਸੀ, ਉਹਦੇ 'ਚ ਅਸੀਂ ਸਾਰੇ ਪਹੁੰਚੇ ਸਾਂ ਔਰ ਉਹਦੇ 'ਚ ਲੋਕਾਂ 'ਚ ਬਹੁਤ ਜੋਸ਼ ਹੈ। ਤੁਸੀਂ ਵੇਖੋ ਨੌਜਵਾਨਾਂ 'ਚ ਕਿੰਨਾ ਜੋਸ਼ ਹੈ। ਅੱਜ ਲੋਕਾਂ ਨੇ ਮਨ ਬਣਾ ਲਿਆ ਕਿ ਜਿਹੜੀ ਇੰਡੀਆ ਦੇ ਵਿੱਚ ਭਾਰਤ ਸਰਕਾਰ ਬਣਨ ਜਾ ਰਹੀ ਹੈ, ਇੰਡੀਆ ਅਲਾਇੰਸ ਦੀ ਸਰਕਾਰ ਬਣਨੀ ਹੈ। ਰਾਹੁਲ ਗਾਂਧੀ ਜੀ ਨੂੰ ਲੋਕ ਪਿਆਰ ਕਰਦੇ ਨੇ ਔਰ ਕਾਂਗਰਸ ਨੂੰ ਪਿਆਰ ਕਰਦੇ ਨੇ।
ਹੈਲੋ ਹੈਲੋ,
ਅੱਜ ਅਸੀਂ ਸਾਰਿਆਂ ਨੇ ਮਨ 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 ਬਣਾਇਆ ਮਨ ਬਣਾਇਆ ਉਹਨਾਂ ਨੇ ਚੇਂਜ ਕਰ ਲਈ, ਕਿਉਂਕਿ ਜਿਹੜੀ ਸੰਵਿਧਾਨ ਦੇ ਵਿਰੁੱਧ ਤਾਕਤਾਂ ਨੇ ਜਿਹੜੀਆਂ ਦਿੱਲੀ 'ਚ ਬੈਠੀਆਂ ਨੇ, ਜਿਨ੍ਹਾਂ ਨੇ ਸਰਕਾਰਾਂ ਤੋੜੀਆਂ ਨੇ, ਜਿਨ੍ਹਾਂ ਨੇ ਮਣੀਪੁਰ ਵਰਗੀਆਂ ਘਟਨਾਵਾਂ ਹੋਈਆਂ ਨੇ, ਅਨੇਕਾਂ ਘਟਨਾਵਾਂ ਜਿਹੜੀਆਂ ਦੇਸ਼ ਨੂੰ ਸ਼ਰਮਨਾਕ ਕਰਦੀਆਂ ਨੇ, ਮਹਿਲਾ ਪਹਿਲਵਾਨਾਂ ਦੇ ਬੇਪਤੀਆਂ ਹੋਈਆਂ ਨੇ, ਹਾਥਰਸ ਵਰਗੇ ਕਾਂਡ ਹੋਏ ਨੇ, ਜਿਨ੍ਹਾਂ ਨੇ ਮਹਿੰਗਾਈ ਬਹੁਤ ਵਧਾਈ ਹੈ, ਸਿਲੰਡਰ ਚਾਰ ਸੌ ਦਾ ਗਿਆਰਾਂ ਸੌ ਰੁਪਈਏ ਦਾ ਕਰਤਾ ਹੈ, ਤੇਲ ਪੰਜਾਹ ਦਾ ਸੌ ਦਾ ਹੋ ਗਿਆ ਹੈ, ਐਮ ਐਸ ਐਮ ਈ ਵਰਗੇ ਮਾੜੇ ਕਾਨੂੰਨ ਬਣਾਏ ਨੇ, ਜਿਨ੍ਹਾਂ ਨੇ ਇਨਕਮ ਟੈਕਸ ਟੈਰਰ ਲੈ ਕੇ ਆਏ ਨੇ, ਜੀ ਐਸ ਟੀ ਦੇ ਬਹੁਤ ਵੱਡੇ ਲੋਕਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ, ਜਿਨ੍ਹਾਂ ਨੇ ਆਮ ਲੋਕਾਂ ਨੂੰ ਇੱਕ ਜਿਹੜੇ ਵਪਾਰੀ ਨੇ ਉਹਨਾਂ ਨੂੰ ਇੱਕ ਚੋਰਾਂ ਦੀ ਤਰ੍ਹਾਂ ਇਹਨਾਂ ਨੇ ਸਾਬਤ ਕਰਤਾ।
ਸਨਪ੍ਰੀਤ ਸਿੰਘ ਜੀ ਔਜਲਾ ਕੌਂਸਲਰ ਜਿੰਦਾਬਾਦ।
ਉਹ ਸਰਕਾਰ ਨੂੰ ਲਾਹੁਣ ਦਾ ਮਨ ਅੰਮ੍ਰਿਤਸਰ ਵਾਸੀਆਂ ਨੇ ਬਣਾ ਲਿਆ। ਮੈਂਬਰ ਪਾਰਲੀਮੈਂਟ ਉਹਨਾਂ ਨੇ ਚੁਣ ਕੇ ਭੇਜਣਾ ਹੈ। ਉਹਨਾਂ ਦੇ ਜਜ਼ਬਾਤ ਦੱਸਦੇ ਨੇ, ਇੱਕ ਤਰੀਕ ਨੂੰ ਵੱਡੀ ਤਾਦਾਦ 'ਚ ਵੋਟਾਂ ਪਾ ਕੇ ਚੁਣਨਗੇ।
ਔਜਲਾ ਸਾਹਿਬ, ਜਿਸ ਤਰੀਕੇ ਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਈ ਹੈ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ, ਤਾਂ ਉਹਨੂੰ ਕਿਵੇਂ ਵੇਖਦੇ ਹੋ? ਕਿਉਂਕਿ ਕੱਲ ਵੀ ਜਿੱਦਾਂ ਗੋਲੀ ਚੱਲੀ ਹੈ, ਤਾਂ ਅ, ਕਿਤੇ ਨਾ ਕਿਤੇ ਕਤਲੇਆਮ ਹਰ।
ਦੇਖੋ, ਇਹ ਪਿਛਲੇ ਦੇ ਵਿੱਚ ਬਹੁਤ ਮਾੜੇ ਹਾਲਾਤ ਨੇ, ਲਾਅ ਐਂਡ ਆਰਡਰ। ਤੁਸੀਂ ਕਿਸੇ ਨੂੰ ਪੁੱਛ ਲਓ, ਤੁਹਾਡੇ ਵਾਸਤੇ ਬਾਰੇ ਮੈਂ ਕਹਿਣਾ ਚਾਹੁੰਦਾ, ਲੋਕ ਸੁਣਦੇ ਹੋਣੇ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਕੋਈ ਧੀ ਭੈਣ ਸ਼ਾਮ ਨੂੰ ਬਾਹਰ ਨਹੀਂ ਨਿਕਲ ਸਕਦੀ, ਕੋਈ ਔਖਾ ਹੈ ਉਹਨਾਂ ਨੂੰ ਚੱਲਣਾ। ਪਿੰਡਾਂ ਦੇ ਵਿੱਚ ਛੇ ਸੱਤ ਵਜੇ ਲੋਕ ਘਰਾਂ ਨੂੰ ਪੈ ਜਾਂਦੇ ਨੇ। ਇਹ ਲਾਅ ਐਂਡ ਆਰਡਰ ਕਿਹਨੇ ਠੀਕ ਕਰਨਾ ਹੈ? ਹੋਮ ਮਿਨਿਸਟਰ ਦਾ ਕੰਮ ਹੈ। ਇੱਥੇ ਤੁਰ ਜਿਹੜੇ ਵੋਟਾਂ ਮੰਗਣ ਆਉਂਦੇ ਆ, ਇਹਨਾਂ ਦਾ ਕੰਮ ਹੈ। ਇਹਨਾਂ ਦਾ ਖੁਦ ਐਮਐਲਏ ਨੇ ਕਿਹਾ ਕਿ ਰਾਘਵ ਚੱਡੇ ਦੇ ਜਿਹੜੇ ਅਫਸਰ ਲੱਗੇ ਨੇ, ਉੱਥੇ ਦੋ ਚਾਰ ਅਫਸਰ ਜਿਹੜੇ ਚਿੱਟਾ ਵਿਕਾ ਰਹੇ ਨੇ। ਪੁਲਿਸ ਚੰਗੀ ਹੈ, ਪਰ ਜਦੋਂ ਐਡੇ ਵੱਡੇ ਅਫਸਰ ਨੇ ਦੋ ਚਾਰ ਅਫਸਰ ਰੱਖੇ ਹੋਣ, ਉਹ ਫਿਰ ਗੰਦ ਪੈਂਦਾ, ਫਿਰ ਸਾਰੇ ਰੌਲਾ ਪੈਂਦਾ ਇਸ ਚੀਜ਼ ਦਾ।
ਔਜਲਾ ਸਾਹਿਬ, ਕਿੰਨੇ ਕੁ ਵੱਡੇ ਪੱਧਰ ਦੇ ਉੱਤੇ ਕਾਂਗਰਸ ਪਾਰਟੀ ਦੇ ਵਿੱਚ ਲੋਕ ਸ਼ਾਮਲ ਹੋ ਰਹੇ ਨੇ ਤੇ ਅੱਜ ਵੀ
ਬਹੁਤ ਵੱਡੇ ਪੱਧਰ ਤੇ ਆ ਦੇਖੋ, ਭੈਣਾਂ ਸਾਡੀਆਂ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ 'ਚ ਆ ਰਹੀਆਂ ਨੇ। ਉਹਨਾਂ ਨੇ ਮਨ ਬਣਾਇਆ ਕਿ ਅਸੀਂ ਜਿਹੜੀ ਗਲਤੀ ਕੀਤੀ ਸੀ ਉਹਨੂੰ ਸੁਧਾਰਨਾ ਆ ਔਰ ਇੱਥੋਂ ਕਾਂਗਰਸ ਪਾਰਟੀ ਨੂੰ ਵੱਡੀ ਲੀਡ ਤੇ ਜਿੱਤਣਾ ਹੈ।
ਇੱਕ ਹਰ ਵਾਰ ਤੁਹਾਡਾ ਤੁਹਾਡੇ ਵਾਰ ਦਾ ਨਾਮ ਹੈ ਜਿਹੜਾ ਆਪਣਾ ਹਾਈਲਾਈਟ ਕਰਦੀ ਵਿਰੋਧੀ ਧਿਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੀ ਮੇਰੀ ਇੱਕ ਹੀ ਬਣਦੀ ਹੈ, ਉਹ ਚਾਰ ਤਰੀਕ ਦੀ ਵੇਟ ਕਰਨ, ਸਿਰਫ ਉਹ ਆਪਣੇ ਮਨ ਦੇ ਜਿਹੜੇ ਗੰਦੇ ਨਾਲੇ ਉਹਨਾਂ ਨੂੰ ਬੰਦ ਕਰਨ।
ਔਜਲਾ ਸਾਹਿਬ, ਜਿਹੜੇ ਅੱਜ ਵਰਕਰ ਸ਼ਾਮਲ
ਪਾਰਟੀ ਤੋਂ ਆਮ ਆਦਮੀ ਪਾਰਟੀ।
ਇਸ ਬੱਲੂ ਦੀ ਜਿਹੜੇ ਮੇਰੇ ਵੱਡੇ ਭਾਈ ਸਾਹਿਬ ਨੇ, ਰਿੰਕੂ ਜੀ, ਬਾਬਾ ਜੀ, ਸੁੱਖ ਪ੍ਰਧਾਨ ਜੀ ਤੇ ਸਾਡੀ ਜਿਹੜੀ ਛੇਹਰਟੇ ਦੀ ਟੀਮ ਆ, ਸਮੁੱਚੀ ਟੀਮ, ਉਹਨਾਂ ਵੱਲੋਂ ਅੱਜ ਉੱਨੀ ਤਰੀਕ ਨੂੰ ਰੈਲੀ ਦਾ ਆਯੋਜਨ ਕੀਤਾ ਗਿਆ ਸੀ ਜੀ।
ਕਿੰਨੇ ਕੁ ਪਰਿਵਾਰ ਜਿਹੜੇ ਅੱਜ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਜਿਹੜੇ ਅੱਜ ਕਾਂਗਰਸ ਦੇ ਵਿੱਚ?
ਅੱਜ ਤੀਹ ਪਰਿਵਾਰ ਹੈ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਨੇ ਜੀ।
ਕਿੰਨਾ ਕੁ ਰੁਝਾਨ ਹੈ ਜੀ ਲੋਕ ਵੋਟਰਾਂ ਦੇ ਵਿੱਚ?
ਲੋਕਾਂ 'ਚ ਕਾਂਗਰਸ ਪਾਰਟੀ ਦੇ ਜ਼ਰੀਏ ਬਹੁਤ ਰੁਝਾਨ ਹੈ, ਕਿਉਂਕਿ ਲੋਕਾਂ ਨੇ ਢਾਈ ਸਾਲ ਬਹੁਤ ਜ਼ਿਆਦਾ ਦੁੱਖ ਹੰਢਾਇਆ ਆ। ਹੁਣ ਦੁੱਖ ਚੋਂ ਨਿਕਲ ਕੇ ਤੇ ਹੁਣ ਸੁੱਖ ਦੀ ਵਾਰੀ ਆਈ ਆ। ਇਸ ਕਰਕੇ ਜਿਹੜੇ ਢਾਈ ਸਾਲ ਬੀਤ ਚੁੱਕੇ ਨੇ, ਉਹਨਾਂ ਨੂੰ ਲੋਕ ਛਿੱਤਰ ਮਾਰਦੇ ਹੋਏ ਤੇ ਅੱਗੋਂ ਪਾਰਟੀ ਨੂੰ ਸਮੇਂ ਸੇਵਕ ਵੇਖਦੇ ਹੋਏ ਕਾਂਗਰਸ ਪਾਰਟੀ ਨੂੰ ਉਹਨਾਂ ਨੇ ਜੁਆਇਨ ਕੀਤਾ ਆ ਤੇ ਕਾਂਗਰਸ ਪਾਰਟੀ ਦੀ ਵੈਸਟ ਹਲਕੇ 'ਚ ਬਹੁਤ ਵੱਡੀ ਜਿੱਤ ਔਜਲਾ ਸਾਹਿਬ ਨੂੰ ਅਸੀਂ ਜਿਤਾ ਕੇ ਮੈਂਬਰ ਪਾਰਲੀਮੈਂਟ ਚੁਣਾਂਗੇ ਜੀ।
ਕਿਹੜੇ ਕਿਹੜੇ ਕੰਮ ਜਿਹੜੇ ਅਧੂਰੇ ਰਹਿ ਗਏ ਤੁਹਾਡੀ ਵਾਰਡ ਦੇ ਵਿੱਚ?
ਸਾਡੇ ਜੀ ਵਾਰਡ ਵਿੱਚ ਪਹਿਲਾਂ ਦੇ ਢਾਈ ਸਾਲ ਤੋਂ ਕੋਈ ਇਲੈਕਸ਼ਨ ਨਹੀਂ ਹੋਈ ਆ, ਢਾਈ ਸਾਲ ਤੋਂ ਕਾਰਪੋਰੇਸ਼ਨ ਨਹੀਂ ਬਣੀ। ਜਿਹੜੇ ਪਹਿਲਾਂ ਸਾਡੇ ਕੌਂਸਲ ਰਹੇ ਨੇ ਸ੍ਰੀ ਨਗਵੰਤ ਕੌਰ ਜੀ, ਕਿਰਨਪ੍ਰੀਤ ਸਿੰਘ ਮੋਨੂ ਉਹਨਾਂ ਦਾ ਬੇਟਾ, ਦਸ ਸਾਲ ਉਹਨਾਂ ਨੇ ਕੌਂਸਲ ਕੌਂਸਲਰ ਰਹੇ ਨੇ ਅਕਾਲੀ ਦਲ ਤੋਂ। ਕੋਈ ਵੀ ਕੰਮ ਸਾਡੀ ਵਾਰਡ 'ਚ ਅੱਜ ਵੀ ਸਾਰੇ ਕੰਮ ਅਧੂਰੇ ਨੇ। ਮੇਨ ਕੰਮ ਹੈ ਜੀ ਸੀਵਰੇਜ ਦਾ। ਸੀਵਰੇਜ ਦਾ ਜਿਹੜਾ ਜ਼ਾਇਕਾ ਪ੍ਰੋਜੈਕਟ ਪਿਆ ਸੀ, ਜ਼ਾਇਕਾ ਪ੍ਰੋਜੈਕਟ ਬਾਹਰੋਂ ਬਾਹਰੀ ਲੈ ਕੇ ਗਏ ਨੇ। ਇਹਨਾਂ ਨੂੰ ਚਾਹੀਦਾ ਸੀ ਕਿ ਧੱਕਾ ਕਲੋਨੀ, ਗੋਬਿੰਦਪੁਰਾ, ਜਿਹੜੀਆਂ ਹੋਰ ਵਿਕਾਸ ਨਗਰ ਦੀਆਂ ਜਿਹੜੀਆਂ ਗਲੀਆਂ ਲੱਗਦੀਆਂ ਨੇ, ਉਹਨਾਂ ਨੂੰ ਇਹਨਾਂ ਨਾਲ ਜੋੜਦੇ ਤੇ ਜ਼ਾਇਕਾ ਪ੍ਰੋਜੈਕਟ ਦੇ ਨਾਲ ਜੋੜ ਕੇ ਜਿਹੜੀ ਇਹਨਾਂ ਦੀ ਪ੍ਰੋਬਲਮ ਸੀ ਸੀਵਰੇਜ ਦੀ, ਉਹਨਾਂ ਨੂੰ ਖਤਮ ਕਰਦੇ। ਪਰ ਕੀ ਸੀ, ਪੈਸੇ ਦਾ ਰੁਝਾਨ ਸੀ, ਫੰਡਾਂ ਦਾ ਰੁਝਾਨ ਸੀ, ਬੜੇ ਪੈਸੇ ਆਏ ਨੇ, ਬਹੁਤ ਜ਼ਿਆਦਾ ਇਹਨਾਂ ਨੇ ਘਪਲਾ ਕੀਤਾ ਨੇ ਤੇ ਕਿਸੇ ਦਾ ਵੀ ਕੋਈ ਵੀ ਕੰਮ ਨਾਲੀਆਂ ਦਾ, ਸੀਵਰੇਜ ਦਾ ਨਹੀਂ ਹੋਇਆ। ਹੁਣ ਵੀ ਮੈਂ ਥੋੜ੍ਹੇ ਦਿਨ ਪਹਿਲਾਂ ਕਾਰਪੋਰੇਸ਼ਨ ਤੋਂ ਅਗ੍ਰਹਿ ਕਰਕੇ ਗੱਡੀਆਂ ਲੈ ਕੇ ਗਿਆਰਾਂ ਵਜੇ ਦਾ ਖਲੋ ਕੇ ਸਵਾ ਚਾਰ ਵਜੇ ਤੱਕ ਖੁਦ ਖਲੋ ਕੇ ਉਹ ਨਰਕ ਭਰੀ ਜ਼ਿੰਦਗੀ ਲੋਕ ਉੱਥੋਂ ਦੇ ਬਤੀਤ ਕਰ ਰਹੇ ਨੇ। ਤੀਹ ਸੈਕਿੰਡ ਵੀ ਕੋਈ ਉਹਨਾਂ ਦੇ ਘਰ 'ਚ ਨਹੀਂ ਖਲੋ ਸਕਦਾ ਜਿਹੜਾ ਮੈਂ ਉੱਥੇ ਖਲੋ ਕੇ ਉਹਨਾਂ ਦਾ ਸੀਵਰੇਜ ਕਢਾਇਆ ਜੀ।
ਗੌਰਵ ਜੀ, ਲਗਾ।
ਕੋਈ ਇਨਸਾਨ ਚੜ੍ਹਾਈਆਂ ਤੇ ਜਾਂਦਾ ਨਾ, ਉਹ ਵੈਸੇ ਵੀ ਲੋਕਾਂ ਦੀ ਅੱਖਾਂ 'ਚ ਫਿਰਕਦਾ ਆ। ਇਸ ਕਰਕੇ ਇਹਨਾਂ ਦੀ ਜਿੱਤ ਆ, ਔਜਲਾ ਸਾਹਿਬ ਦੀ ਜਿੱਤ ਆ, ਕਾਂਗਰਸ ਪਾਰਟੀ ਦੀ ਜਿੱਤ ਆ। ਇਸ ਕਰਕੇ ਲੋਕਾਂ ਨੇ ਕਹਿਣਾ ਹੀ ਹੁੰਦਾ, ਕਹੀ ਜਾਣ ਤੋਂ ਕੋਈ ਫਰਕ ਨਹੀਂ ਪੈਂਦਾ।
ਅੱਜ ਔਜਲਾ ਸਾਹਿਬ ਦੀ ਰੈਲੀ ਰੱਖੀ ਗਈ ਆ ਛੇਹਰਟੇ ਚੌਂਕ ਵਿੱਚ। ਰੈਲੀ ਦੀ ਇਸ ਤਰੀਕੇ ਨਾਲ ਅਸੀਂ ਤਿਆਰੀ ਕੀਤੀ ਸੀ ਕਿ ਹੋਰ ਕੋਈ ਪਾਰਟੀ ਦੁਬਾਰਾ ਰੈਲੀ ਕਰਨ ਦਾ ਸੋਚਣ ਵੀ ਨਾ। ਤੋ ਇਸ ਦੇ ਅੱਜ ਦੀ ਰੈਲੀ ਦੇ ਨਾਲ ਦੂਜੀਆਂ ਪਾਰਟੀਆਂ ਨੂੰ ਇਹ ਸਮਝ ਆ ਗਈ ਆ ਕਿ ਛੇਹਰਟੇ ਦੇ ਵਿੱਚ ਇੱਕੋ ਇੱਕੋ ਨਾਮ ਆ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਤੇ ਕਾਂਗਰਸ ਪਾਰਟੀ। ਸਰਦਾਰ ਗੁਰਜੀਤ ਸਿੰਘ ਔਜਲਾ ਹੀ ਜਿੱਤਣਗੇ। ਨਿਸ਼ਾਨ ਵੀ ਤੀਜੇ ਨੰਬਰ ਤੇ ਆ ਤੇ ਜਿੱਤ ਵੀ ਤੀਜੀ ਵਾਰ ਪੱਕੀ। ਸਾਡੀ ਪਾਰਟੀ ਬਹੁਤ ਸਾਰੇ ਸ਼ਾਮਲ ਹੋਏ ਆ। ਹਾਲਾਤ ਇਹ ਆ, ਸਾਢੇ ਪੰਜ ਵਜੇ ਦਾ ਲੋਕਾਂ ਨੂੰ ਟਾਈਮ ਦਿੱਤਾ ਸੀ, ਸਾਢੇ ਅੱਠ ਵੱਜ ਗਏ, ਤਿੰਨ ਘੰਟੇ ਪ੍ਰੋਗਰਾਮ ਚੱਲਿਆ। ਬਹੁਤ ਸਾਰੇ ਸਾਥੀ ਆ ਜਿਨ੍ਹਾਂ ਨੇ ਅੱਜ ਘੱਟ ਤੋਂ ਘੱਟ ਸੌ ਤੋਂ ਡੇਢ ਸੌ ਲੋਕ ਜਿਹੜੇ ਸਾਡੇ ਸ਼ਾਮਲ ਹੋਣ ਵਾਲੇ ਹੈਗੇ ਸੀ, ਰਸ਼ ਜ਼ਿਆਦਾ ਹੋਣ ਕਰਕੇ ਅੱਗੇ ਨਹੀਂ ਆ ਪਾਏ। ਉੱਤੋਂ ਸਟੇਜ ਤੇ ਵੀ ਸਾਡੇ ਕੋਲ ਬਹੁਤ ਜ਼ਿਆਦਾ ਸੌ ਦੇ ਕਰੀਬ ਸਾਥੀ ਸਾਡੇ ਸਟੇਜ ਤੇ ਸੀ ਜਿਹੜੇ ਛੇਹਰਟੇ ਦੇ ਮੋਹਰਵਾਰ ਬੰਦੇ, ਔਰ ਉਹਨਾਂ ਨੂੰ ਆਉਣ ਵਾਲੇ ਦਿਨਾਂ ਜਿਹੜੇ ਛੇਹਰਟੇ ਵਿੱਚ ਅੱਗੋਂ ਖੰਡ ਵਾਲੇ ਆਪਾਂ ਛੱਬੀ ਤਰੀਕ ਨੂੰ ਇੱਕ ਐਸੇ ਲੈਵਲ ਦੀ ਇੱਕ ਵੱਡੀ ਰੈਲੀ ਕਰਨ ਜਾ ਰਹੇ ਹਾਂ, ਉਸ ਵਿੱਚ ਆਪਾਂ ਉਹਨਾਂ ਨੂੰ ਸ਼ਾਮਲ ਕਰਾਂਗੇ।
ਦੂਜੇ ਉਮੀਦਵਾਰਾਂ ਨੂੰ ਕਿਵੇਂ ਦੇਖਦੇ ਹੋ ਜੀ? ਹੋਰ ਵੀ ਉਮੀਦਵਾਰ ਮੈਦਾਨ ਦੇ ਵਿੱਚ ਨੇ।
ਮੈਂ ਜੀ ਦੂਜਿਆਂ ਨੂੰ ਵੇਖੋ, ਲੋਕਾਂ ਨੇ ਝਾੜੂ ਨੂੰ ਜਵਾਬ ਦੇਣਾ ਸੀ, ਝਾੜੂ ਦਾ ਤੀਲਾ ਤੀਲਾ ਹੋਇਆ, ਇਹ ਘਟੇ ਆ, ਇਹ ਵਧੇ ਨਹੀਂ ਆ। ਦੂਜਾ ਭਾਜਪਾ ਕੋ ਅੱਜ ਤੱਕ ਕੈਂਡੀਡੇਟ ਨਹੀਂ ਆ। ਜਿੰਨੀ ਦੇ ਵਾਰ ਵੀ ਕੈਂਡੀਡੇਟ ਆਇਆ ਵਾ, ਅੰਮ੍ਰਿਤਸਰ ਤੋਂ ਬਾਹਰ ਦਾ ਕੈਂਡੀਡੇਟ ਆਇਆ। ਇਸ ਵਾਰੀ ਵੀ ਅੰਮ੍ਰਿਤਸਰ ਤੋਂ ਬਾਹਰ ਦਾ ਕੈਂਡੀਡੇਟ ਆਏ ਆ ਔਰ ਉਹਨਾਂ ਦੀ ਇੱਥੇ ਦਾਲ ਨਹੀਂ ਗਲਣੀ, ਕਿਉਂਕਿ ਅੰਮ੍ਰਿਤਸਰ ਦਾ ਜਿਹੜਾ ਭਾਜਪਾ ਦਾ ਕਾਰਜਕਰਤਾ ਵਾ, ਉਹ ਵੀ ਇਹ ਗੱਲ ਦੱਸ ਕਹਿੰਦੇ ਆ ਕਿ ਇਹਨਾਂ ਨੇ ਹੁਣ ਇਹਨਾਂ ਨੂੰ ਮੌਕੇ ਤੇ ਮੌਕੇ ਸਾਡੀ ਲੋੜ ਹੈਗੀ ਆ ਤੇ ਸਾਨੂੰ ਮਿਲਦੇ ਪਏ ਆ, ਇਸ ਤੋਂ ਬਾਅਦ ਇਹਨਾਂ ਨੇ ਸਾਡੇ ਨਾਲ ਮਿਲਣਾ ਵੀ ਨਹੀਂ ਆ।
ਮੈਂ ਰਕੇਸ਼ ਕੁਮਾਰ ਰਿੰਕੂ। ਅੱਜ ਜਿਹੜੀ ਹਲਕਾ ਵੈਸਟ ਦੇ ਵਿੱਚ ਜਿਹੜੀ ਰੈਲੀ ਕੀਤੀ ਗਈ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਜਿਹੜਾ ਉਹ ਚੱਲ ਰਿਹਾ। ਅੱਜ ਸਾਡੇ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਜੀ ਔਜਲਾ, ਜੋ ਪਹਿਲੇ ਵੀ ਦੋ ਵਾਰੀ ਐਮਪੀ ਦੀ ਇਲੈਕਸ਼ਨ ਲੜ ਚੁੱਕੇ ਨੇ ਔਰ ਅੰਮ੍ਰਿਤਸਰ ਦੇ ਲੋਕਾਂ ਨੇ ਪਹਿਲੇ ਵੀ ਉਹਨਾਂ ਨੂੰ ਉਹਨਾਂ ਦੇ ਉੱਤੇ ਭਰੋਸਾ ਕਰਕੇ ਉਹਨੂੰ ਦੋ ਵਾਰੀ ਐਮਪੀ ਬਣਾਇਆ, ਤੇ ਜਿਹੜੀ ਅੱਜ ਹਲਕਾ ਵੈਸਟ ਦੀ ਜਿਹੜੀ ਇਹ ਰੈਲੀ ਰੱਖੀ ਗਈ ਸੀ, ਇਹਦੇ ਵਿੱਚ ਮੇਰੇ ਛੋਟੇ ਵੀਰ ਸਤੀਸ਼ ਬੱਲੂ ਜੀ, ਗੌਰਵ ਅਰੋੜਾ ਜੀ ਜੋ ਬਿਆਸੀ ਨੰਬਰ ਵਾਰਡ ਤੋਂ ਇੱਕ ਨੰਬਰ ਵਾਰਡ ਤੋਂ ਇੰਚਾਰਜ ਨੇ, ਸੁਖ ਭਾਈ, ਕਵਲੀ ਜੀ, ਸੌਰਵ ਸ਼ਰਮਾ ਜੀ, ਇਹ ਪੂਰੀ ਸਾਡੀ ਟੀਮ ਵੱਲੋਂ ਜਿਹੜੀ ਇਹ ਅੱਜ ਜਿਹੜੀ ਇੱਥੇ ਹਲਕਾ ਵੈਸਟ ਦੇ ਵਿੱਚ ਰੈਲੀ ਰੱਖੀ ਗਈ ਸੀ।
ਇੱਕ ਨੰਬਰ ਵਾਰਡ ਟੀਮ।
ਔਰ ਅੱਜ ਪੂਰੀ ਰੈਲੀ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਕਿ ਕਿਸ ਤਰ੍ਹਾਂ ਔਜਲਾ ਜੀ ਨੂੰ ਜਿਹੜਾ ਇਹ ਪਿਆਰ, ਉਹਨਾਂ ਦੇ ਪਿਆਰ ਸਦਕੇ ਅੱਜ ਬਹੁਤ ਵੱਡਾ ਜਿਹੜਾ ਇਹ ਇਕੱਠ ਜਿਹੜਾ ਲੋਕਾਂ ਨੇ ਸਬੂਤ ਦਿੱਤਾ ਕਿ ਅਸੀਂ ਔਜਲਾ ਸਾਹਿਬ ਦੇ ਨਾਲ ਆ।
ਕਿੰਨੀ ਕੁ ਬਹੁਮਤ ਨਾਲ ਜਿਤਾਓਗੇ ਜੀ ਇਸ ਵਾਰਡ ਤੋਂ?
ਦੇਖੋ ਜੀ, ਮੈਨੂੰ ਤੇ ਜੋ ਹਾਲਾਤ ਲੱਗ ਰਹੇ ਨੇ, ਤੁਸੀਂ ਦੇਖਿਆ ਕਿ ਪੂਰੇ ਉਹਨਾਂ ਦੇ ਜਿਹੜਾ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਆ, ਪੂਰੇ ਅੰਮ੍ਰਿਤਸਰ ਦੀ, ਚਾਹੇ ਉਹ ਦਿਹਾਤੀ ਆ ਤੇ ਚਾਹੇ ਉਹ ਸ਼ਹਿਰੀ ਆ, ਮੈਨੂੰ ਐਂ ਲੱਗਦਾ ਜਿੱਦਾਂ ਉਹਨਾਂ ਦੀ ਪਹਿਲੀ ਜਿਹੜੀ ਜਿਮਨੀ ਚੋਣ ਹੋਈ ਸੀ ਉਹ ਦੋ ਲੱਖ ਵੋਟ ਨਾਲ ਜਿੱਤੇ ਸੀ। ਹੁਣ ਵੀ ਮੈਨੂੰ ਐਂ ਲੱਗਦਾ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਵਾ ਉਹ ਕਾਂਗਰਸ ਪ੍ਰਤੀ ਬਹੁਤ ਆ, ਤੇ ਇਸ ਕਰਕੇ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਜਿਹੜਾ ਆਉਣ ਵਾਲਾ ਸਮਾਂ, ਜਿਹੜੀ ਇੱਕ ਤਰੀਕ ਨੂੰ ਲੋਕ ਆਪਣੀ ਇੱਕ ਇੱਕ ਵੋਟ ਪਾ ਕੇ, ਜਿਸ ਤਰ੍ਹਾਂ ਪਹਿਲੇ ਔਜਲਾ ਜੀ ਨੂੰ ਦੋ ਲੱਖ ਵੋਟ ਨਾਲ ਜਿਤਾਇਆ, ਹੁਣ ਵੀ ਮੈਨੂੰ ਪੂਰੀ ਉਮੀਦ ਆ ਵੀ ਉਹ ਘੱਟ ਤੋਂ ਘੱਟ ਵੀ ਦੋ ਲੱਖ ਵੋਟ ਨਾਲ ਜਿੱਤਣਗੇ। ਔਰ ਜਿਹੜਾ ਹਲਕਾ ਵੈਸਟ ਆ ਉਹ ਹਮੇਸ਼ਾ ਹੀ ਇੱਥੋਂ ਘੱਟ ਤੋਂ ਘੱਟ ਵੀ ਮੈਨੂੰ ਉਮੀਦ ਆ ਵੀ ਜਿਹੜੀ ਉਹ ਤੀਹ ਬੱਤੀ ਹਜ਼ਾਰ ਵੋਟ ਨਾਲ ਇੱਥੋਂ ਲੀਡ ਕਰਨਗੇ।